ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵਿੰਦਰ ਸਿੰਘ, ਪਿੰਡ ਹਰਦਿਆਲਿਆਣਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਵਾਢੀ ਦਾ ਸੀਜ਼ਨ ਚੱਲ ਰਿਹਾ ਹੈ। ਸਾਰੇ ਕਿਸਾਨ ਵੀਰ ਕਣਕ ਦੀ ਵਾਢੀ ਕਰ ਰਹੇ ਆ, ਨਾਲ ਤੂੜੀਆਂ ਵੀ ਬਣੀ ਜਾਂਦੀਆਂ। ਆਪਾਂ ਵੀ ਕਣਕ ਦਾ ਜਿਹੜਾ ਵਾਢੀ ਦਾ ਕੰਮ ਆ, ਉਹ ਸਾਰਾ ਸਮਾਪਤ ਕਰ ਲਿਆ ਤੇ ਹੁਣ ਦਾਣੇ ਸੰਭਾਲੀ ਜਾਂਦੇ ਆ ਤੇ ਤੂੜੀ ਬਣੀ ਜਾਂਦੀ ਹੈ। ਪਰ ਇਹਦੇ ਨਾਲ ਹੀ ਇੱਕ ਜਿਹੜੀ ਹੋਰ ਅੱਜ ਆਪਾਂ ਗੱਲਬਾਤ ਕਰਨੀ ਹੈ, ਉਹ ਝੋਨੇ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ, ਕਿਉਂਕਿ ਇਹ ਜੇ ਅੱਜ ਹੁਣ 22 ਅਪ੍ਰੈਲ ਹੋ ਗਈ ਹੈ ਤੇ ਪਿਛਲੀ ਵਾਰੀ ਜਿਹੜਾ ਸਾਡਾ ਝੋਨੇ ਦਾ ਜਿਹੜਾ ਸੀਜ਼ਨ ਸੀਗਾ, ਉਸ ਦੀ ਸਾਨੂੰ ਤਰੀਕ ਹੈ ਜਿਹੜੀ ਸਰਕਾਰ ਨੇ ਉਹ 22 ਜੂਨ ਦਿੱਤੀ ਸੀ। ਸੋ ਜੇ 22 ਜੂਨ ਨੂੰ ਆਪਾਂ ਝੋਨਾ ਲਾਉਣ ਲੱਗਾਂਗੇ ਤਾਂ ਉਸ ਤੋਂ 35-40 ਦਿਨ ਪਹਿਲਾਂ ਆਪਾਂ ਪਨੀਰੀ ਬੀਜਣੀ ਹੁੰਦੀ ਹੈ। ਤੇ ਸੋ ਮੇਰੀ ਸਰਕਾਰ ਨੂੰ ਇਹੀ ਬੇਨਤੀ ਹੈ, ਦੋ ਤਿੰਨ ਜਿਹੜੇ ਸਵਾਲ ਆ ਉਹ ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਨ੍ਹਾਂ ਦਾ ਕਿ ਸਾਨੂੰ ਉਮੀਦ ਆ ਵੀ ਸਰਕਾਰ ਸਾਨੂੰ ਜਵਾਬ ਦੇਊਗੀ, ਇਹਦਾ ਹੱਲ ਕਰਕੇ ਦੇਊਗੀ। ਪਹਿਲਾਂ ਤਾਂ ਇਹੀ ਹੈ ਵੀ ਜਿਹੜਾ ਆਪਣਾ ਝੋਨੇ ਦੀ ਜਿਹੜੀ ਤਰੀਕ ਹੈ, ਉਹ ਸਾਨੂੰ ਜਲਦੀ ਤੋਂ ਜਲਦੀ ਸਪਸ਼ਟ ਕੀਤੀ ਜਾਵੇ ਵੀ ਉਹ ਪਿਛਲੇ ਈਅਰ ਵਾਲਾ ਪਲਾਨ ਹੀ ਰਹਿਣਾ ਕਿ ਕੋਈ ਚੇਂਜ ਕਰ ਰਹੇ ਆ ਜਾਂ ਇਹਨੂੰ ਅੱਗੇ ਕਰ ਰਹੇ ਜਾਂ ਪਿੱਛੇ ਕਰ ਰਹੇ ਆ, ਕਿਉਂਕਿ ਅਸੀਂ ਖੇਤੀਬਾੜੀ ਦਫ਼ਤਰ ਨਾਲ ਵੀ ਆਪਣਾ ਰਾਬਤਾ ਕਾਇਮ ਕੀਤਾ ਸੀਗਾ, ਉਹ ਵੀ ਹਜੇ ਇਹੀ ਕਹਿ ਰਹੇ ਆ ਵੀ ਪਿਛਲਾ 22 ਜੂਨ ਦਾ ਸੀਗਾ। ਇਸ ਵਾਰ ਹਜੇ ਕੋਈ ਵੀ ਸਪਸ਼ਟ ਨਹੀਂ ਹੋਇਆਗਾ ਵੀ 22 ਜੂਨ ਹੀ ਹੈ ਜਾਂ ਕੋਈ 20 ਜੂਨ ਕਰ ਰਹੇ ਆ ਜਾਂ ਕੋਈ 1 ਜੁਲਾਈ ਜਾਂ ਜੋ ਵੀ ਅੱਗੇ ਪਿੱਛੇ ਕਰਨਾ ਹੈ। ਤਾਂ ਸੋ ਸਰਕਾਰ ਨੂੰ ਬੇਨਤੀ ਹੈ ਵੀ ਉਹ ਪਲੀਜ਼ ਕਿਸਾਨਾਂ ਨੂੰ ਇਸ ਬਾਰੇ ਦੱਸਿਆ ਜਾਵੇ, ਤਾਂ ਜੋ ਉਸ ਹਿਸਾਬ ਨਾਲ ਅਸੀਂ ਪਲੈਨਿੰਗ ਕਰਕੇ ਆਪਣੀ ਜਿਹੜੀ ਪਨੀਰੀ ਬੀਜਣੀ ਹੈ, ਉਸ ਹਿਸਾਬ ਨਾਲ ਬੀਜ ਸਕੀਏ। ਇਹ ਨਾ ਹੋਵੇ ਅਸੀਂ ਮਹਿੰਗੇ ਬੀਜ ਲੈ ਕੇ ਅੱਗੇ ਵਾਂਗੂ ਪਹਿਲਾਂ ਅਗੇਤੀ ਪਨੀਰੀ ਬੀਜ ਲਈਏ, ਤੁਸੀਂ ਤਰੀਕ ਟਾਈਮ ਲੇਟ ਕਰ ਦੋ ਤੇ ਸਾਨੂੰ ਉਸ ਨਾਲ ਸਮੱਸਿਆ ਆ ਸਕਦੀ ਹੈ। ਦੂਜੇ ਨੰਬਰ ਤੇ ਖਾਸ ਕਰਕੇ ਜਿਹੜਾ ਫਰੀਦਕੋਟ ਸ਼ੈਲਰ ਐਸੋਸੀਏਸ਼ਨ ਨੇ 126 ਝੋਨੇ ਬਾਰੇ ਕੁਝ ਫੈਸਲੇ ਲਏ ਆ, ਉਸ ਦਾ ਵੀ ਅਸੀਂ ਸਰਕਾਰ ਤੋਂ ਸਪਸ਼ਟ ਕਰਨਾ ਚਾਹੁੰਦੇ ਹਾਂ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਨੇ ਆਪ ਕਿਹਾ ਸੀਗਾ ਵੀ 126 ਝੋਨਾ ਲਾਓ ਤੇ ਉਸ ਨੂੰ ਮਤਲਬ ਕਿ ਵੱਧ ਤੋਂ ਵੱਧ ਤੁਸੀਂ ਲਾਓ, ਘੱਟ ਸਮਾਂ ਲੈਂਦਾ, ਘੱਟ ਪਾਣੀ ਦੀ ਉਹ ਤੇ ਵਰਤੋਂ ਹੁੰਦੀ ਹੈ। ਪਰ ਹੁਣ ਇਸ ਵਾਰ ਜਿਹੜੇ ਸ਼ੈਲਰਾਂ ਵਾਲੇ ਆ, ਉਹ ਉਸ ਨੂੰ ਲੈਣ ਤੋਂ ਇਨਕਾਰ ਕਰ ਰਹੇ ਆ, ਤੋ ਕਿਸਾਨ ਇਸ 'ਚ ਸ਼ਸ਼ੋਪੰਜ ਪਿਆ ਹੋਇਆ। ਦੁਕਾਨਦਾਰ ਵੀ ਇਸ ਗੱਲ ਤੇ ਸ਼ਸ਼ੋਪੰਜ ਹੈਗੇ ਆ ਵੀ ਉਹ ਜਾਂ ਜਿਹੜੇ ਆਪਾਂ ਜਿਨ੍ਹਾਂ ਤੋਂ ਬੀਜ ਲੈਂਦੇ ਆ ਜਾਂ ਜਿਨ੍ਹਾਂ ਨੇ ਆਪਦਾ ਬੀਜ ਰੱਖਿਆ ਵੀ ਉਸ ਨੂੰ ਅਸੀਂ ਬੀਜੀਏ ਕਿ ਨਾ ਬੀਜੀਏ। ਇਸ ਬਾਰੇ ਵੀ ਅਸੀਂ ਸਰਕਾਰ ਤੋਂ ਚਾਹੁੰਦੇ ਹਾਂ ਵੀ ਉਸ ਬਾਰੇ ਵੀ ਸਪਸ਼ਟ ਕੀਤਾ ਜਾਵੇ ਵੀ 126 ਦੀ ਕੀ ਪੋਜੀਸ਼ਨ ਆ, ਅਸੀਂ ਲਾਈਏ ਜਾਂ ਨਾ ਲਾਈਏ। ਤੇ ਇੱਕ ਜਿਹੜਾ ਤੀਜੇ ਨੰਬਰ ਤੇ ਹੈ, ਜਿਹੜਾ ਆਪਣਾ ਹਾਈਬ੍ਰਿਡ ਝੋਨਾ ਹੈ, ਉਹ ਵੀ ਸਰਕਾਰ ਨੇ ਜਿਹੜੀਆਂ ਕੁਛ ਕਿਸਮਾਂ ਨੂੰ ਜਿਹੜੀ ਉਹ ਪ੍ਰਵਾਨਗੀ ਦਿੱਤੀ ਹੈ, ਉਸ ਨੂੰ ਵੀ ਪੂਰਾ ਮਤਲਬ ਕਿ ਖੁੱਲ੍ਹ ਕੇ ਵਿਸਤਾਰ ਨਾਲ ਦੱਸਿਆ ਜਾਵੇ ਵੀ ਜਿਹੜੀ ਉਹ ਪ੍ਰਵਾਨਗੀ ਦਿੱਤੀ ਹੈ ਜਿਹੜੇ ਝੋਨੇ ਨੂੰ, ਉਹ ਝੋਨੇ ਨੂੰ ਕੱਲ੍ਹ ਨੂੰ ਵਿਕਣ 'ਚ ਤਾਂ ਨਹੀਂ ਕੋਈ ਸਮੱਸਿਆ ਆਉਂਦੀ, ਕੱਲ੍ਹ ਨੂੰ ਸ਼ੈਲਰਾਂ ਵਾਲੇ ਫੇਰ ਨਾ ਉਸ ਨੂੰ ਲੈਣ। ਕਿਉਂਕਿ ਇਸ ਵਾਰ ਸਾਨੂੰ ਜੋ ਜਾਣਕਾਰੀ ਮਿਲੀ ਹੈ ਵੀ ਕੁਛ ਹਾਈਬ੍ਰਿਡ ਕਿਸਮਾਂ ਨੂੰ ਸਰਕਾਰ ਨੇ ਪ੍ਰਵਾਨਗੀ ਦੇਤੀ ਹੈ, ਜਿਨ੍ਹਾਂ ਦਾ ਬੀਜ ਵੀ ਸਾਨੂੰ ਲੀਗਲ ਤੌਰ ਤੇ ਮਿਲੂਗਾ ਤੇ ਉਸ ਨੂੰ ਜੋ ਚੱਕਣਾ ਉਹ ਤਾਂ ਸ਼ੈਲਰਾਂ ਵਾਲੇ ਨੇ ਚੱਕਣਾ, ਵੀ ਉਹ ਸ਼ੈਲਰਾਂ ਵਾਲੇ ਕੱਲ੍ਹ ਨੂੰ ਲੈਣਗੇ ਜਾਂ ਨਹੀਂ ਲੈਣਗੇ। ਸੋ ਮੇਰੀ ਇਹ ਬੇਨਤੀ ਸੀ ਸਰਕਾਰ ਪ੍ਰਤੀ ਵੀ ਤੇ ਹੋਰ ਵੀ ਕਿਸਾਨ ਜਿਹੜੇ ਆਪਣੇ ਜਾਗਰੂਕ ਕਿਸਾਨ ਹੈ, ਸਾਰਿਆਂ ਨੂੰ ਬੇਨਤੀ ਹੈ ਵੀ ਜਿਸ ਕਿਸੇ ਨੂੰ ਵੀ ਇਸ ਬਾਰੇ ਜਾਣਕਾਰੀ ਹੈ ਤਾਂ ਉਹ ਜ਼ਰੂਰ ਇਹ ਜਾਣਕਾਰੀ ਸਾਂਝੀ ਕਰੋ ਵੀ ਕੋਈ ਤਰੀਕ ਨਿਸ਼ਚਿਤ ਹੋਈ ਆ। ਸਰਕਾਰ ਨੂੰ ਬੇਨਤੀ ਹੈ ਵੀ ਉਹ ਜ਼ਰੂਰ ਇਹ ਤਰੀਕ ਨਿਸ਼ਚਿਤ ਕਰੇ ਤੇ ਇਹ ਦੋਨੇ ਝੋਨਿਆਂ ਦੀਆਂ ਵੈਰਾਈਟੀਆਂ ਬਾਰੇ, 126 ਬਾਰੇ ਤੇ ਜਿਹੜਾ ਹਾਈਬ੍ਰਿਡ ਝੋਨਾ ਜਿਹੜਾ ਲੀਗਲ ਕੀਤਾ ਸਰਕਾਰ ਨੇ, ਉਹਦੇ ਬਾਰੇ ਸਾਨੂੰ ਪ੍ਰੋਪਰ ਜਾਣਕਾਰੀ ਦੱਸੀ ਜਾਵੇ ਤਾਂ ਜੋ ਜਿਹੜੀ ਕਿਸਾਨ ਦੀ ਦੁਵਿਧਾ ਉਹ ਖਤਮ ਹੋ ਸਕੇ। ਸੋ ਵੀਰੋ, thank you, ਧੰਨਵਾਦ।